ਪਾਸੇ ਕਿਉਂ ਹੋ ਕੇ ਖੜ ਗਈ, ਪੈਰ ਜੇ ਪਿੱਛੇ ਕਰ ਗਈ। ਪਾਸੇ ਕਿਉਂ ਹੋ ਕੇ ਖੜ ਗਈ, ਪੈਰ ਜੇ ਪਿੱਛੇ ਕਰ ਗਈ। ਤੋਰ ਮੈਨੂੰ ਚਾਵਾਂ ਨਾਲ ਨੀ, ਐਵੇਂ ਕਿਉਂ ਅੱਖਾਂ ਭਰ ਗਈ। ਤੋਰ ਮੈਨੂੰ ਚਾਵਾਂ ਨਾਲ ਨੀ, ਐਵੇਂ ਕਿਉਂ ਅੱਖਾਂ ਭਰ ਗਈ। ਤੂੰ ਹੀ ਚੰਗੀ ਸਿੱਖਿਆ ਦਿੱਤੀ ਆਪਣੀ ਰਾਜ ਦੁਲਾਰੀ ਨੂੰ, ਪਾ ਕੇ ਗਲਵੱਕੜੀ ਤੋਰ ਦੇ ਤੇਰੀ ਧੀ ਪਿਆਰੀ ਨੂੰ। ਪਾ ਕੇ ਗਲਵੱਕੜੀ ਤੋਰ ਦੇ ਤੇਰੀ ਧੀ ਪਿਆਰੀ ਨੂੰ। ਚਾਵਾਂ ਤੇ ਲਾਡਾਂ ਨਾਲ ਵੇ ਪੁੱਤਾਂ ਦੇ ਵਾਂਗੂ ਪਾਲ ਵੇ। ਖੁਸ਼ੀਆਂ ਹੀ ਖੁਸ਼ੀਆਂ ਦਿੱਤੀਆਂ, ਦੁੱਖਾਂ ਨੂੰ ਦੂਰ ਟਾਲ ਵੇ। ਖੁਸ਼ੀਆਂ ਹੀ ਖੁਸ਼ੀਆਂ ਦਿੱਤੀਆਂ, ਦੁੱਖਾਂ ਨੂੰ ਦੂਰ ਟਾਲ ਵੇ। ਬਾਪੂ ਹਰ ਚੀਜ਼ ਤੂੰ ਦਿੱਤੀ ਲਾਡਲੀ ਬਾਲੀ ਨੂੰ, ਪਾ ਕੇ ਗਲਵੱਕੜੀ ਤੋਰ ਦੇ ਤੇਰੀ ਧੀ ਪਿਆਰੀ ਨੂੰ। ਪਾ ਕੇ ਗਲਵੱਕੜੀ ਤੋਰ ਦੇ ਤੇਰੀ ਧੀ ਪਿਆਰੀ ਨੂੰ। ਖਤਮ ਹੋਏ ਝਗੜੇ ਝੇੜੇ ਵੀਰਾ ਵੇ ਤੇਰੇ ਮੇਰੇ। ਖਤਮ ਹੋਏ ਝਗੜੇ ਝੇੜੇ ਵੀਰਾ ਵੇ ਤੇਰੇ ਮੇਰੇ। ਰੱਖੜੀ ਹੁਣ ਬੰਨਣ ਆਊਂ ਸੋਹਣੇ ਜੇ ਗੁੱਟ ਤੇ ਤੇਰੇ। ਦੇਣ ਤੂੰ ਸੰਧਾਰਾ ਆ ਜਾਈ ਆਕੜਾ ਮਾਰੀ ਨੂੰ, ਪਾ ਕੇ ਗਲਵੱਕੜੀ ਤੋਰ ਦੇ ਤੇਰੀ ਭੈਣ ਪਿਆਰੀ ਨੂੰ। ਪਾ ਕੇ ਗਲਵੱਕੜੀ ਤੋਰ ਦੇ ਤੇਰੀ ਭੈਣ ਪਿਆਰੀ ਨੂੰ। ਇਕੱਠਿਆਂ ਸੀ ਲਿਖੀਆਂ ਪੜ੍ਹੀਆਂ, ਇਕੱਠੀਆਂ ਸੀ ਬੈਠੀਆਂ ਖੜੀਆਂ। ਹਰ ਪਲ ਹੀ ਚੇਤੇ ਰਹਿਣਾ ਪੇਕੇ ਪਿੰਡ ਮੌਜਾਂ ਕਰੀਆਂ। ਸਦਾ ਹੀ ਜੀਵਤ ਰੱਖਿਓ ਆਪਣੀ ਪੱਕੀ ਆੜੀ ਨੂੰ, ਪਾ ਕੇ ਗਲਵੱਕੜੀ ਤੋਰ ਦੋ ਆਪਣੀ ਸਹੇਲੀ ਪਿਆਰੀ ਨੂੰ। ਪਾ ਕੇ ਗਲਵੱਕੜੀ ਤੋਰ ਦੋ ਆਪਣੀ ਸਹੇਲੀ ਪਿਆਰੀ ਨੂੰ। ਚੰਗਾ ਜਿਹਾ ਘਰ ਤੁਸੀਂ ਲੱਭਿਆ, ਸੋਹਣਾ ਜਿਹਾ ਵਰ ਹੈ ਲੱਭਿਆ। ਫਰਜ਼ਾਂ ਨਾਲ ਫਰਜ਼ ਨਿਭਾਊਂ, ਮਾਣ ਤੁਸੀਂ ਘਰ ਜੋ ਲੱਭਿਆ। ਫਰਜ਼ਾਂ ਨਾਲ ਫਰਜ਼ ਨਿਭਾਊਂ, ਮਾਣ ਤੁਸੀਂ ਘਰ ਜੋ ਲੱਭਿਆ। ਦਰਦ ਸਾਡਾ ਪ੍ਰੀਤ ਮਾਨਸਾ ਦੱਸਤਾ ਦੁਨੀਆ ਸਾਰੀ ਨੂੰ, ਪਾ ਕੇ ਗਲਵੱਕੜੀ ਤੋਰ ਦੋ ਆਪਣੀ ਧੀ ਪਿਆਰੀ ਨੂੰ। ਪਾ ਕੇ ਗਲਵੱਕੜੀ ਤੋਰ ਦੋ ਆਪਣੀ ਧੀ ਪਿਆਰੀ ਨੂੰ।